ਆਪਣਾ ਸੁਨਹਿਰਾ ਭਵਿੱਖ ਬਣਾਉਣ ਦੇ ਲਈ ਵਿਦੇਸ਼ਾਂ ਵਿੱਚ ਗਏ ਪੰਜਾਬੀ ਨੌਜਵਾਨਾਂ ਦੀਆਂ ਅਚਾਨਕ ਹੋ ਰਹੀਆਂ ਮੌਤਾਂ ਵੱਡੀ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਜੀ ਹਾਂ, ਲਗਾਤਾਰ ਨੌਜਵਾਨ ਜੋ ਨੇ ਉਹ ਵਿਦੇਸ਼ਾਂ ਦੇ ਵਿੱਚ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਜਾਂਦੇ ਨੇ, ਪਰ ਕਈ ਵਾਰ ਅਜਿਹੀਆਂ ਅਣਹੋਣੀਆਂ ਵਾਪਰ ਜਾਂਦੀਆਂ ਨੇ ਜਿਸ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਤੇ ਹੁਣ ਇੱਕ ਮਾਮਲਾ ਇੰਗਲੈਂਡ ਤੋਂ ਸਾਹਮਣੇ ਹੈ, ਜਿੱਥੇ ਲੁਧਿਆਣਾ ਜ਼ਿਲ੍ਹੇ ਦੇ ਨੌਜਵਾਨ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਹੈ। ਦਰਅਸਲ ਰਾਏਕੋਟ ਦੇ ਪਿੰਡ ਤਾਜਪੁਰ ਵਿਖੇ ਇੱਥੋਂ ਦਾ ਨੌਜਵਾਨ ਪ੍ਰਦੀਪ ਸਿੰਘ ਖੰਗੂੜਾ, ਜੋ ਅੱਜ ਤੋਂ ਕਰੀਬ ਸਵਾ ਸਾਲ ਪਹਿਲਾਂ ਅਕਤੂਬਰ ਵੀਹ ਸੌ ਬਾਈ ਦੇ ਵਿੱਚ ਇੰਗਲੈਂਡ ਦੇ ਲਿਸਟਰ ਸ਼ਹਿਰ ਦੇ ਵਿੱਚ ਪੜ੍ਹਾਈ ਕਰਨ ਗਿਆ ਸੀ, ਉਸ ਦੀ ਬਾਈ ਜਨਵਰੀ ਨੂੰ ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਜੀ ਹਾਂ, ਇਹ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਦੇ ਚਾਚੇ ਨੇ ਦੱਸਿਆ ਕਿ ਉਹਨਾਂ ਦਾ ਭਤੀਜਾ ਮਾਪਿਆਂ ਦਾ ਇਕਲੌਤਾ ਪੁੱਤ ਸੀ ਅਤੇ ਅਕਤੂਬਰ ਦੇ ਵਿੱਚ ਇੰਗਲੈਂਡ ਦੇ ਲਿਸਟਰ ਸ਼ਹਿਰ ਵਿੱਚ ਪੜ੍ਹਾਈ ਕਰਨ ਗਿਆ ਸੀ। ਉਸ ਨੂੰ ਕਰੀਬ ਦੋ ਮਹੀਨੇ ਪਹਿਲਾਂ ਸਿਹਤ ਸੰਬੰਧੀ ਕੁਝ ਸਮੱਸਿਆ ਆਈਆਂ ਸਨ, ਪਰ ਬਾਅਦ ਵਿੱਚ ਉਹ ਠੀਕ ਵੀ ਹੋ ਗਿਆ ਸੀ ਅਤੇ ਹੁਣ ਬਾਈ ਜਨਵਰੀ ਨੂੰ ਉਹਨਾਂ ਨੂੰ ਇਹ ਮੰਦਭਾਗੀ ਖਬਰ ਮਿਲੀ ਹੈ ਕਿ ਪ੍ਰਦੀਪ ਸਿੰਘ ਖੰਗੂੜਾ ਦੀ ਦਿਲ ਦਾ ਦੌਰਾ ਪੈ ਜਾਣ ਕਾਰਨ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਜਿੱਥੇ ਮ੍ਰਿਤਕ ਦੀ ਨੌਜਵਾਨ ਦੀ ਮਾਤਾ ਇੰਗਲੈਂਡ ਗਈ ਹੋਈ ਸੀ, ਉੱਥੇ ਉਸਦੇ ਪਿਤਾ ਭੁਪਿੰਦਰ ਸਿੰਘ ਲੀਵਰ ਦੀ ਭਿਆਨਕ ਬਿਮਾਰੀ ਤੋਂ ਪੀੜਤ ਨੇ ਤੇ ਉਹ ਨਹੀਂ ਜਾ ਸਕੇ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਤੋਂ ਅਤੇ ਐਨ ਆਰ ਆਈ ਭਰਾਵਾਂ ਤੋਂ ਮੰਗ ਕਰਦੇ ਹਾਂ ਕਿ ਮ੍ਰਿਤਕ ਪ੍ਰਦੀਪ ਸਿੰਘ ਦੀ ਦੇਹ ਨੂੰ ਭਾਰਤ ਲਿਆਉਣ ਦੇ ਲਈ ਉਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਦੱਸਿਆ ਕਿ ਮ੍ਰਿਤਕ ਪ੍ਰਦੀਪ ਸਿੰਘ ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ। ਉਹਨਾਂ ਕਿਹਾ ਕਿ ਨੌਜਵਾਨ ਦੀ ਮੌਤ ਕਾਰਨ ਪਰਿਵਾਰ ਅਤੇ ਪਿੰਡ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ।
ਜੀ, ਬਹੁਤ ਹੀ ਮਾੜੀ ਘਟਨਾ ਹੈ ਜੀ ਇਹ, ਅਤੇ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ ਪਰਿਵਾਰ ਨੂੰ ਇਹ, ਅਤੇ ਬਲਕਿ ਸਾਡਾ ਹੀ ਪਰਿਵਾਰ ਹੈ ਜੀ ਇਹ। ਅਤੇ ਇਸ ਕਰਕੇ ਵੀ ਇਹ ਬੱਚਿਆਂ ਨੇ ਚੰਗੇ ਭਵਿੱਖ ਦੀ ਖਾਤਰ ਬੱਚੇ ਬਾਹਰ ਜਾਂਦੇ ਨੇ ਅਤੇ ਸਾਡੇ ਮੰਨ ਲਓ ਸਰਕਾਰਾਂ ਦੇ ਇੱਥੇ ਨਹੀਂ ਚੰਗਾ ਸਿਸਟਮ ਹੋਣ ਦੇ ਨਾ ਹੋਣ ਦੇ ਕਾਰਨ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਦੇ। ਬੱਚੇ ਨੇ ਪਹਿਲਾਂ ਵੀ ਇੱਥੇ ਸ਼ੁਰੂ ਕੀਤਾ ਸੀਗਾ ਜੀ ਇੱਕ ਰੁਜ਼ਗਾਰ, ਅਤੇ ਪਰ ਨਹੀਂ ਉਹ ਨਹੀਂ ਠੀਕ ਆਇਆ ਜੀ ਉਹ, ਇਸ ਕਰਕੇ ਫਿਰ ਬੱਚੇ ਨੂੰ ਬਾਹਰ ਜਾਣਾ ਪਿਆ ਜੀ। ਅਤੇ ਇਹ ਬੱਚੇ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਅਤੇ ਹਵਾ ਹੀ ਇਹੋ ਜਿਹੀ ਬਣਾ ਦਿੱਤੀ ਦੀ ਸਰਕਾਰਾਂ ਨੇ, ਕੰਮ ਨਹੀਂ ਦੇ ਰਹੀਆਂ ਜੀ ਸਰਕਾਰਾਂ ਸਾਡੇ ਬੱਚਿਆਂ ਨੂੰ, ਕਿਸੇ ਵੀ ਕਿਸਮ ਦਾ ਕੋਈ ਹੀ ਕੰਮ ਨਹੀਂ ਚੱਲਦਾ ਕਿਸੇ ਵੀ ਤਰ੍ਹਾਂ ਦਾ ਜੀ। ਅਤੇ ਇਸ ਕਰਕੇ ਬੱਚੇ ਪ੍ਰਵਾਸ ਹੋ ਹੋ ਰਹੇ ਆ ਜੀ ਸਾਡੇ ਬੱਚੇ ਆ ਜਿਹੜੇ। ਅਤੇ ਬਾਕੀ ਇਹ
ਸਰਕਾਰ ਤੋਂ ਕੀ ਮੰਗ ਕਰਦੇ ਹੋ ਇਸ ਪਰਿਵਾਰ ਦੇ?
ਹਾਂਜੀ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ ਜੀ, ਅਤੇ ਉਹਨਾਂ ਦੀ ਜੋ ਡੈੱਡ ਬੋਡੀ ਲਿਆਉਣ ਦੀ ਖਾਤਰ ਪੂਰਾ ਸਾਨੂੰ ਸਰਕਾਰ ਸਹਿਯੋਗ ਦੇਵੇ। ਅਤੇ ਬਲਕਿ ਉਹਨਾਂ ਦੇ ਫਾਦਰ ਸਾਹਿਬ ਵੀ ਬਹੁਤ ਹੀ ਜ਼ਿਆਦਾ ਮੰਨ ਲਓ ਲੀਵਰ ਦੀ ਪ੍ਰੋਬਲਮ ਹੋਣ ਕਾਰਨ ਉਹ ਵੀ ਬਹੁਤ ਜ਼ਿਆਦਾ ਤਕਰੀਬਨ ਹੈਗੇ, ਸਿਹਤ ਪੱਖ ਤੋਂ ਕਾਫੀ ਹੈਗੇ ਨੇ, ਢਿੱਲੇ ਨੇ ਜੀ।
ਬਿਮਾਰ ਰਹਿੰਦੇ।
ਹਾਂਜੀ, ਬਿਮਾਰ ਰਹਿੰਦੇ ਨੇ। ਅਤੇ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਸਾਡੀ ਹੈਲਪ ਕਰਕੇ ਅਤੇ ਸਾਡੀ ਮਦਦ ਕਰੇ ਜੀ ਇਹ।
ਮੇਰਾ ਨਾਮ ਬਲਜਿੰਦਰ ਸਿੰਘ ਹੈ, ਜੋ ਕਿ ਪ੍ਰਦੀਪ ਸਿੰਘ ਜਿਸ ਦੀ ਡੈਥ ਹੋਈ ਆ, ਮੈਂ ਉਹਦਾ ਤਾਇਆ ਲੱਗਦਾ ਹਾਂ। ਉਹ ਤਕਰੀਬਨ ਅੱਜ ਤੋਂ ਸਵਾ ਸਾਲ ਪਹਿਲਾਂ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਸਟੱਡੀ ਬੇਸ 'ਤੇ ਬਾਹਰ ਗਿਆ ਸੀਗਾ, ਇੰਗਲੈਂਡ ਗਿਆ ਹੋਇਆ ਸੀਗਾ। ਉੱਥੇ ਤਕਰੀਬਨ ਥੋੜ੍ਹਾ ਕੰਮ ਦੀ ਟੈਨਸ਼ਨ, ਕੁਛ ਬਾਕੀਆਂ ਟੈਨਸ਼ਨਾਂ, ਘਰ ਦੀਆਂ ਟੈਨਸ਼ਨਾਂ, ਉਹਨਾਂ ਦੇ ਕਾਰਨ ਥੋੜ੍ਹਾ ਪਰੇਸ਼ਾਨ ਵੀ ਸੀ। ਅੱਜ ਤਕਰੀਬਨ ਅੱਜ ਤੋਂ ਦੋ ਮਹੀਨੇ ਪਹਿਲਾਂ ਉਹਨੂੰ ਬ੍ਰੇਨ ਹੈਮਰੇਜ ਹੋਈ ਸੀ। ਉਹਦੇ ਕਾਰਨ ਕੀ ਹੈ, ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਚੱਲ ਰਿਹਾ ਸੀਗਾ ਅਤੇ ਤਕਰੀਬਨ ਜੇਰੇ ਇਲਾਜ ਤੋਂ ਬਾਅਦ ਥੋੜ੍ਹਾ ਠੀਕ ਹੋਣ ਦੇ ਬਾਵਜੂਦ ਉਹ ਇੱਕ ਕਿਸੇ ਛੋਟੇ ਹਸਪਤਾਲ ਦੇ ਵਿੱਚ ਉਹਨੂੰ ਟਰਾਂਸਫਰ ਕੀਤਾ ਗਿਆ, ਜਿੱਥੇ ਕਿ ਉਹਨੇ ਤਕਰੀਬਨ ਦੋ ਜਾਂ ਤਿੰਨ ਦਿਨ ਹੀ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਜਿਸ ਦੀ ਬਾਈ ਜਨਵਰੀ ਨੂੰ ਡੈਥ ਹੋ ਗਈ ਹੈ। ਅਤੇ ਜ਼ਿਆਦਾ ਤਾਂ ਮੈਂ ਇਹੀ ਕਹੂੰਗਾ ਕਿ ਆਪਣਾ ਕੰਮ ਘੱਟ ਮਿਲਣ ਦੇ ਕਾਰਨ, ਬਾਕੀ ਘਰ ਦੀ ਘਰੇਲੂ ਪ੍ਰੋਬਲਮਾਂ ਦੇ ਕਾਰਨ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੇ ਆ। ਉੱਥੇ ਬਾਹਰ ਜਿੰਨੇ ਵੀ ਬੱਚੇ ਜਾਂਦੇ ਆ ਬਾਹਰ, ਬਹੁਤ ਟੈਨਸ਼ਨਾਂ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਵਿੱਚ ਇਹ ਵੀ ਇੱਕ ਸੀ। ਅਤੇ ਕਈ ਹੁਣ ਅਸੀਂ ਆਪਣੀ ਇਹ ਜੋ ਗੌਰਮੈਂਟ ਆ, ਇਹ ਤੋਂ ਇਹੀ ਮੰਗ ਕਰਦੇ ਹਾਂ, ਉਹਦੀ ਡੈੱਡ ਬਾਡੀ ਨੂੰ ਇੱਥੇ ਲਿਆਂਦਾ ਜਾਵੇ ਜੇ ਅਤੇ ਉਹਦਾ ਜੋ ਡੈਡੀ ਹੈ, ਇਹ ਕਿਡਨੀਆਂ ਦਾ ਪੇਸ਼ੈਂਟ ਹੈ, ਬੈਠਾ ਮੇਰੇ ਬਰਾਬਰ ਹੀ ਖੜ੍ਹੇ ਨੇ ਉਹ। ਉਹਨਾਂ ਦੇ ਵੀ ਜੇ ਕੰਡੀਸ਼ਨ ਦੇਖੀਏ ਤਾਂ ਸ਼ਰੇਆਮ ਪਤਾ ਲੱਗਦਾ ਵੀ ਉਹਨਾਂ ਦੀ ਕੰਡੀਸ਼ਨ ਕੀ ਆ। ਮੈਂ ਇਹ ਵੀ ਗੌਰਮੈਂਟ ਤੋਂ ਕਰੂੰ ਕਦੇ ਜਾਣੀ ਮੰਗ ਕਰੂੰਗਾ ਵੀ ਇਹਨਾਂ ਦੇ ਇਲਾਜ ਅਤੇ ਜਿਹੜਾ ਉਹਨਾਂ ਨੇ ਕਰਜ਼ਾ ਚੱਕ ਕੇ ਉਹਨੂੰ ਭੇਜਿਆ ਸੀਗਾ, ਉਹ ਸਾਰਾ ਕਰਜ਼ਾ ਇਹਨਾਂ ਦਾ ਮਾਫ ਕੀਤਾ ਜਾਵੇ।
ਇਹਨਾਂ ਦੇ ਪਰਿਵਾਰ 'ਚ ਹੋਰ ਕੌਣ?
ਇਹਨਾਂ ਦੇ ਪਰਿਵਾਰ ਇਹ ਇਕੱਲਾ ਹੀ ਇਕੱਲਾ ਬੇਟਾ ਸੀਗਾ। ਹਾਂਜੀ, ਨਾ ਇਹਦੀ ਭੈਣ ਹੈ, ਇਹ ਇਕੱਲਾ ਹੀ ਇਕੱਲਾ ਪੁੱਤਰ ਸੀਗਾ। ਹੁਣ ਇਹ ਜਿਹਦੇ ਕਿ ਪੂਰਾ ਹੋਣ ਦੇ ਨਾਲ ਪੂਰਾ ਹੋਣ ਦਾ ਜਿਹੜਾ ਘਾਟਾ ਵਾ, ਉਹ ਕਦੇ ਵੀ ਨਹੀਂ ਪੂਰਾ ਹੋ ਸਕਦਾ ਹੈ। ਅਤੇ ਜਿੰਨਾ ਵੀ ਕਰਜ਼ਾ ਵਾ, ਉਹ ਸਾਨੂੰ ਸਾਰਿਆਂ ਨੂੰ ਹੀ ਦੱਸਦਾ ਵੀ ਉਹ ਕਿਸ ਤਰ੍ਹਾਂ ਇਹ ਪੂਰਾ ਕਰੂਗਾ। ਇਹ ਤਾਂ ਅੱਜ ਕੱਲ੍ਹ ਕੀ ਹੈ, ਜਿਵੇਂ ਨੌਕਰੀ ਨਹੀਂ ਮਿਲਦੀ ਇੱਥੇ, ਹਰੇਕ ਹੀ ਸੋਚਦਾ ਵੀ ਮੇਰਾ ਬੱਚਾ ਵੀ ਸਾਰਿਆਂ ਦੇ ਬਰਾਬਰ ਰਹੇ। ਇਹੀ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਵੀ ਮੈਂ ਵੀ ਥੋੜ੍ਹਾ ਤਰੱਕੀ ਕਰਾਂ, ਆਪਦੇ ਘਰ ਨੂੰ ਥੋੜ੍ਹਾ ਜਿਹਾ ਸੁਖੀ ਸੁਖੀ ਰੱਖਾਂ। ਇਹਨਾਂ ਚੀਜ਼ਾਂ ਨੂੰ ਹੀ ਮੁੱਖ ਰੱਖਦੇ ਹੋਏ ਉਹ ਬਾਹਰ ਗਿਆ ਸੀ।
ਉਹਨਾਂ ਕੋਲੇ ਕੋਈ ਹੋਰ ਵੀ ਸੀ ਜਦੋਂ ਬਿਮਾਰ?
ਹਾਂ, ਮੇਰੇ ਵੱਡੇ ਭਰਾ ਦਾ ਜੋ ਇਹ ਨਾਲ ਖੜ੍ਹੇ ਨੇ ਪਿੱਛੇ, ਇਹਨਾਂ ਦਾ ਬੇਟਾ ਵੀ ਨਾਲ ਸੀ ਉੱਥੇ। ਡੈੱਡ ਬਾਡੀ ਮੰਗਵਾਉਣ ਦੀ ਖਾਤਰ ਸਾਡੀ ਤਾਂ ਵੈਸੇ ਮੇਰੀ ਤਾਂ ਕਿਸੇ ਨਾਲ ਨਹੀਂ ਗੱਲ ਹੋਈ, ਨਾ ਹੀ ਮੇਰੇ ਭਰਾ ਦੀ ਗੱਲ ਹੋਈ ਆ। ਸ਼ਾਇਦ ਮੇਰੇ ਜੋ ਭਤੀਜਾ ਦੂਸ ਦੂਸਰਾ ਉੱਥੇ ਰਹਿੰਦਾ ਹੋਇਆ, ਉਹਦੀ ਕਿਸੇ ਨਾਲ ਗੱਲਬਾਤ ਹੋਈ ਸੀ ਸ਼ਾਇਦ, ਉਹਦੇ ਵੱਲੋਂ ਵੀ ਹਾਲੇ ਕੋਈ ਕਲੀਅਰ ਰਿਪਲਾਈ ਨਹੀਂ ਆਇਆ ਹੈ।
Subscribe to One India channel and never miss an update.